ਅੱਜ ਦੇ ਇਸ ਇਤਿਹਾਸਕ ਦਿਨ ਤੇ, ਜਦੋਂ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਰੋਜ਼ਗਾਰ ਦੇ ਦੀਵੇ ਜਗਣ ਲੱਗੇ ਨੇ, ਮੈਂ ਮੰਚ ਤੇ ਬੈਠੇ ਮੇਰੇ ਕੈਬਨਿਟ ਦੇ ਸਾਥੀ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ, ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ, ਰੈਵਨਿਊ ਮਿਨਿਸਟਰ ਬ੍ਰਹਮ ਸ਼ੰਕਰ ਜਿੰਪਾ ਜੀ, ਲੋਕਲ ਬਾਡੀਜ਼ ਮਿਨਿਸਟਰ ਬਲਕਾਰ ਸਿੰਘ ਜੀ, ਸੈਕਟਰੀ ਸਾਹਿਬਾਨ ਕੈਪ ਸਿਨਹਾ ਜੀ ਤੇ ਬਾਕੀ ਮਹਿਕਮਿਆਂ ਦੇ ਸਾਰੇ ਸੈਕਟਰੀ ਸਾਹਿਬਾਨ ਬੈਠੇ। ਤੇ ਸਭ ਤੋਂ ਵੱਧ ਮੈਂ ਵਧਾਈ ਤੁਹਾਨੂੰ ਦਿੰਦਾ ਜਿਨ੍ਹਾਂ ਨੂੰ ਅੱਜ ਨਿਯੁਕਤੀ ਪੱਤਰ ਮਿਲਣ ਲੱਗੇ ਨੇ ਤੇ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ, ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਤੁਹਾਡਾ ਸਵਾਗਤ ਹੈ। ਬਹੁਤ ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਆ ਰਿਹਾ ਸੀਗਾ, ਜਿਹੜੀ ਇਹ ਰੋਡ ਹੈ, ਜਿਹੜੀ ਸਲਿੱਪ ਰੋਡ ਹੈ ਥੱਲੇ, ਤਾਂ ਤੁਹਾਡੇ ਤੋਂ ਵੀ ਜ਼ਿਆਦਾ ਖੁਸ਼ੀ ਜਿਹੜੀ ਹੈ ਉਹ ਤੁਹਾਡੇ ਰਿਸ਼ਤੇਦਾਰਾਂ ਤੇ ਤੁਹਾਡੇ ਮਾਪਿਆਂ ਦੇ ਮੂੰਹ ਤੇ ਦੇਖੀ ਮੈਂ। ਉੱਥੇ ਖੜੇ ਨੇ ਬਾਹਰ ਬਹੁਤ ਸਾਰੇ ਲੋਕ। ਤੇ ਜਿਸ ਤਰ੍ਹਾਂ ਕਿਹਾ ਗਿਆ ਮੰਚ ਤੋਂ ਕਿ ਨੌਕਰੀ ਉਹ ਵੀ ਸਰਕਾਰੀ ਮਿਲ ਜਾਣੀ, ਸਾਡੇ ਲਈ ਤਾਂ ਇੱਕ ਸੁਪਨਾ ਹੀ ਬਣ ਗਿਆ ਸੀ ਕਿ ਸਿਸਟਮ ਹੀ ਇਦਾਂ ਦਾ ਹੋ ਗਿਆ ਸੀਗਾ ਕਿ ਆਸਾਂ ਹੀ ਛੱਡਤੀਆਂ ਸੀ, ਉਮੀਦਾਂ ਹੀ ਛੱਡਤੀਆਂ ਸੀ, ਬਾਹਰਲੇ ਮੁਲਕਾਂ ਨੂੰ ਦੇਖਣ ਲੱਗ ਗਏ ਸੀ, ਚਲੋ ਉੱਧਰ ਚੱਲਦੇ ਆਂ ਯਾਰ, ਹੋਰ ਕੀ ਕਰ ਸਕਦੇ ਆਂ ਫਿਰ ਹੁਣ। ਕੋਈ ਸ਼ੌਕ ਨੂੰ ਜਾਵੇ ਮੈਨੂੰ ਖੁਸ਼ੀ ਹੁੰਦੀ ਹੈ, ਕੋਈ ਆਪਣੀ ਉਚੇਰੀ ਸਿੱਖਿਆ ਵਾਸਤੇ ਜਾਵੇ ਤਾਂ ਮੈਨੂੰ ਖੁਸ਼ੀ ਹੁੰਦੀ ਹੈ, ਕੋਈ ਡਿਗਰੀ ਲੈਣ ਮਾਸਟਰਸ ਕਰਨ ਜਾਵੇ ਤਾਂ ਖੁਸ਼ੀ ਹੁੰਦੀ ਹੈ, ਪਰ ਜੇ ਮਜਬੂਰੀ ਲੈ ਕੇ ਜਾਂਦੀ ਹੈ ਫਿਰ ਬਹੁਤ ਦੁੱਖ ਹੁੰਦਾ ਹੈ। ਫਿਰ ਇਹਦਾ ਮਤਲਬ ਸਿਸਟਮ ਦਾ ਕਸੂਰ ਹੈ। ਇਹ ਮੈਂ ਆਪਣੀਆਂ ਸੀਡੀਆਂ 'ਚ, ਆਪਣੀਆਂ ਸੀਰੀਅਲਾਂ 'ਚ ਵੀ ਪਹਿਲਾਂ ਗੱਲਾਂ ਕਹਿੰਦਾ ਰਿਹਾ ਇਹ ਗੱਲ। ਸੋ ਜਿਸ ਤਰ੍ਹਾਂ ਦੱਸਿਆ ਕਿ ਕਿਸੇ ਨੇ ਆਈਲੈਟਸ ਕਰ ਰੱਖੀ ਸੀ, ਕੋਈ ਬਾਹਰੋਂ ਆਇਆ, ਕੋਈ ਬਾਹਰੋਂ ਆਇਆਂ ਨੂੰ ਪੜ੍ਹਾ ਰਹੇ ਹੈ। ਮਤਲਬ ਇਹ ਕਮਾਲ ਦੀਆਂ ਕਹਾਣੀਆਂ ਨੇ ਜਿਹੜੀਆਂ ਕਦੇ ਕਿਸੇ ਨੇ ਸੁਣੀਆਂ ਹੀ ਨਹੀਂ, ਕਦੇ ਨੇੜੇ ਹੋ ਕੇ ਕਦੇ ਸੁਣੀ ਹੋਈ ਨਹੀਂ। ਮਹਿਲਾਂ ਵਾਲੇ ਆਉਂਦੇ ਰਹੇ, ਜਿੱਤਦੇ ਰਹੇ, ਲੋਕ ਜਿਤਾਉਂਦੇ ਰਹੇ, ਉਹ ਫਿਰ ਆਪਦੇ ਘਰ ਦੇ ਕੁੰਡੇ ਅੰਦਰੋਂ ਲਾਉਂਦੇ ਰਹੇ, ਲੋਕ ਉਹਨਾਂ ਦੇ ਘਰਾਂ ਮੂਹਰੋਂ ਵਾਪਸ ਆਉਂਦੇ ਰਹੇ। ਹੁਣ ਪਹਿਲੀ ਵਾਰ ਹੋਇਆ ਕਿ ਆਮ ਘਰਾਂ ਦੇ ਧੀਆਂ ਪੁੱਤ ਆਏ ਨੇ, ਉਹਨਾਂ ਨੇ ਕੁੰਡੇ ਖੋਲ੍ਹ ਰੱਖੇ ਆ ਵੀ ਆ ਜਾਓ, ਮਿਲ ਲਓ, ਦੱਸੋ ਗੱਲ ਕੀ ਹੈ।
ਕੀ ਚਾਹੀਦਾ, ਕਿਵੇਂ ਕਰੀਏ, ਦੱਸੋ ਸਿਸਟਮ ਨੂੰ ਕਿਵੇਂ ਠੀਕ ਕਰੀਏ। ਸੋ ਬੜੇ ਦੇਰ ਬਾਅਦ ਇਹ ਅੱਜ ਬੜਾ ਟੱਚਿੰਗ ਕਹਾਣੀਆਂ ਤੁਸੀਂ ਦੱਸੀਆਂ। ਮੇਰੇ ਖਿਆਲ 'ਚ ਹਰੇਕ ਬੰਦੇ ਕੋਲ ਕਹਾਣੀਆਂ, ਪਰ ਆਪਾਂ ਚਾਰ ਪੰਜ ਹੀ ਸੁਣੀਆਂ ਨੇ। ਲਗਭਗ ਇਹੀ ਨੇ ਕਿ ਤਿਆਰੀ ਕਰ ਲਈ ਸੀਗੀ ਜੀ ਬਾਹਰ ਜਾਣ ਦੀ, ਪਰ ਇੱਕ ਚਿੱਠੀ ਆ ਗਈ ਤੇ ਉਹਨੇ ਰੋਕ ਤੇ। ਮੈਂ ਇੱਕ ਵਾਰੀ 2 ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਮੈਂ ਦਿੱਲੀ ਜਾ ਰਿਹਾ ਸੀਗਾ ਇੱਥੋਂ ਚੰਡੀਗੜ੍ਹੋਂ ਫਲਾਈਟ ਲੈ ਕੇ, ਤਾਂ ਇੱਕ ਕੁੜੀ, ਉਹਦੀ ਮਾਂ ਵੀ ਨਾਲ ਸੀ, ਉਹਦੀ 70 ਕੁ ਸਾਲ ਦੀ ਦਾਦੀ ਵੀ ਨਾਲ ਸੀ, ਤੇ ਉਹਦਾ ਭਰਾ ਵੀ ਸੀਗਾ ਤੇ ਉਹਦੀ ਭਾਬੀ ਵੀ ਸੀ। ਉਹ ਚਾਰ ਪੰਜ ਸੀਟਾਂ ਉਹਨਾਂ ਦੀਆਂ ਇਕੱਠੀਆਂ ਸੀ, ਮੇਰੀ ਵੀ ਸੀਟ ਉੱਥੇ ਆ ਗਈ। ਤਾਂ ਉਹ ਕੁੜੀ ਮੈਨੂੰ ਕਹਿੰਦੀ ਜੀ ਅੱਜ ਜਿਹੜਾ ਮੇਰਾ ਦਿਨ ਹੈ ਬਹੁਤ ਵਧੀਆ ਬਣ ਗਿਆ ਜੀ, ਡਬਲ ਖੁਸ਼ੀ ਹੋ ਗਈ। ਮੈਂ ਕਿਹਾ ਕਿਹੜੀ ਗੱਲ? ਉਹ ਕਹਿੰਦੀ ਜੀ ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦਿੱਤੀ ਹੈ, ਤੇ ਇੱਧਰ ਨੂਰਪੁਰ ਬੇਦੀ ਵੱਲ ਦੀ ਹੋਈ ਸੀ ਕੁੜੀ, ਰੋਪੜ ਜ਼ਿਲ੍ਹੇ 'ਚ। ਕਹਿੰਦੀ ਵੀ ਮੈਂ ਆਪਣੇ ਘਰਦਿਆਂ ਨਾਲ ਇਹ ਵਾਅਦਾ ਕੀਤਾ ਹੋਇਆ ਸੀ ਬਹੁਤ ਚਿਰ ਪਹਿਲਾਂ ਵੀ ਜਿੱਦਣ ਮੈਨੂੰ ਪਹਿਲੀ ਸਰਕਾਰੀ ਤਨਖਾਹ ਮਿਲੀ, ਮੈਂ ਉਹ ਤਨਖਾਹ 'ਚੋਂ ਪੈਸੇ ਖਰਚ ਕੇ ਆਪਣੇ ਦਾਦੀ ਨੂੰ, ਆਪਣੇ ਭਰਾ ਨੂੰ, ਆਪਣੇ ਮਾਂ ਨੂੰ ਜਹਾਜ਼ ਦਾ ਝੂਟਾ ਦਵਾਉਂਗੀ। ਮਤਲਬ ਕਿੱਡੀ ਵੱਡੀ ਗੱਲ ਹੋ ਜਾਂਦੀ ਹੈ। ਉਹ ਕਹਿੰਦੀ ਮੈਂ ਅੱਜ ਦਿੱਲੀ ਲੈ ਕੇ ਚੱਲੀ ਹਾਂ ਇਹਨਾਂ ਨੂੰ, ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਅਸੀਂ ਮੱਥਾ ਟੇਕਾਂਗੇ। ਤੇ ਮੈਂ ਕਿਹਾ ਵੀ ਚਲੋ। ਕਹਿੰਦੀ ਪਹਿਲੀ ਤਨਖਾਹ ਮਿਲੀ ਹੈ ਸਾਨੂੰ, ਤੇ ਇਸ ਤੋਂ ਪਹਿਲਾਂ ਜਿਹੜੇ ਆਪਾਂ ਪਟਵਾਰੀ ਰੱਖੇ ਸੀ ਉਹਨਾਂ ਦੀ ਟ੍ਰੇਨਿੰਗ ਖਤਮ ਹੋ ਗਈ ਨਾ, ਤਨਖਾਹ ਆਪਾਂ ਟ੍ਰੇਨਿੰਗ ਦੀ ਵੀ ਤਨਖਾਹ ਦੇਣ ਲੱਗ ਗਏ। ਹੁਣ ਤਾਂ ਟ੍ਰੇਨਿੰਗ ਦੀ ਵੀ ਤਨਖਾਹ ਦਿੰਦੇ ਆ ਕਿ ਜਿਸ ਦਿਨ ਤੁਸੀਂ ਟ੍ਰੇਨਿੰਗ ਸ਼ੁਰੂ ਕਰਤੀ ਉਦੋਂ ਤੋਂ ਸਮਝ ਲਓ ਜੌਬ ਸ਼ੁਰੂ ਹੋ ਗਈ। ਸੋ ਉਹ ਕਹਿੰਦੀ ਸਨ ਮੈਨੂੰ ਪਹਿਲੀ ਤਨਖਾਹ ਸਰਕਾਰੀ ਮਿਲੀ ਹੈ ਤੇ ਮੈਂ ਅੱਜ, ਇਹ ਕਿੱਡੀ ਵੱਡੀ ਗੱਲ ਹੈ ਜੀ, ਕਿਸੇ ਘਰ ਲਈ ਇੱਕ ਖੁਸ਼ੀ ਦੀ ਗੱਲ ਹੈ ਕਿ ਉਹਦੇ ਮਾਂ ਪਿਓ ਜਿਹੜੇ ਨੇ ਉਹ ਸਾਰੀ ਉਮਰ ਯਾਦ ਰੱਖਣਾ ਵੀ ਅਸੀਂ ਜਹਾਜ਼ ਤੇ ਚੜ੍ਹੇ ਸੀ। ਸਾਡੇ ਲਈ ਤਾਂ ਸੁਪਨੇ ਨੇ ਇਹ, ਕਾਗਜ਼ ਕੂਗਜ਼ ਤੇ ਉਡਾਉਂਦੇ ਰਹੇ ਹਾਂ ਆਪਾਂ ਜਹਾਜ਼, ਬਾਕੀ ਜਹਾਜ਼ ਆਪਾਂ ਨੂੰ ਕਿੱਥੇ ਮਿਲੇ ਨੇ। ਸੋ ਇਸ ਕਰਕੇ ਆਮ ਘਰਾਂ 'ਚ ਖੁਸ਼ੀਆਂ ਆਉਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਜਦੋਂ ਵੀ ਕੋਈ ਰੈਵੋਲੂਸ਼ਨ ਆਇਆ, ਕੋਈ ਕ੍ਰਾਂਤੀ ਵੀ ਆਈ ਹੈ, ਆਮ ਘਰਾਂ ਦੇ ਧੀਆਂ ਪੁੱਤਾਂ ਨੇ ਲਿਆਂਦੀਆਂ ਨੇ। ਉਹ ਆਮ ਘਰਾਂ ਦੇ ਜਦੋਂ ਉੱਠਦੇ ਆ ਫਿਰ ਆਮ ਘਰਾਂ ਦੇ ਹੁੰਦੇ ਆ ਉਹ। ਸੋ ਇਸ ਕਰਕੇ ਜੇ ਤੁਹਾਨੂੰ ਤੁਹਾਡੀ ਡਿਗਰੀ ਮੁਤਾਬਕ ਇੱਥੇ ਕੰਮ ਮਿਲ ਜੇ, ਕੌਣ ਜਾਊਗਾ ਬਾਹਰ? ਕਿਉਂ ਜਾਵਾਂਗੇ ਬਾਹਰ? ਹਾਂ, ਘੁੰਮਣ ਜ਼ਰੂਰ ਜਾ ਸਕਦੇ ਹਾਂ, ਮੁੜਿਓ 15 ਦਿਨਾਂ ਬਾਅਦ, ਮਹੀਨੇ ਬਾਅਦ, ਪਰ ਉੱਥੇ ਦੇਖ ਲਓ ਹਾਲਾਤ ਦੇਖੋ, ਤੁਸੀਂ ਪੁੱਛ ਲਿਓ, ਤੁਹਾਡੇ ਸਾਥੀ ਗਏ ਹੋਣਗੇ, ਉੱਥੇ ਹਾਲਾਤ ਖਰਾਬ ਹੋਏ ਪਏ ਨੇ, ਦੰਗੇ ਹੋਈ ਜਾਂਦੇ ਉੱਥੇ।
ਇਮੀਗ੍ਰੈਂਟਸ ਦੇ ਖਿਲਾਫ ਦੰਗੇ ਚੱਲ ਰਹੇ ਇਸ ਵਕਤ ਇੰਗਲੈਂਡ 'ਚ, ਹਰ ਸ਼ਹਿਰ 'ਚ। ਆਪਾਂ ਆਪਦਾ ਮੁਲਕ ਠੀਕ ਕਰੀਏ, ਕਿਉਂ ਜਾ ਕੇ ਉੱਥੇ ਉਹਨਾਂ ਨਾਲ ਲੜੀ ਜਾਂਦੇ ਆਪਾਂ? ਆਪਣਾ ਮੁਲਕ ਤਾਂ ਠੀਕ ਹੋਊਗਾ ਜੇ ਮੂਹਰੇ ਆਪਾਂ ਬੰਦੇ ਇਹੋ ਜਿਹੇ ਲੈ ਕੇ ਆਵਾਂਗੇ, ਕਾਨੂੰਨ ਲਾਅ ਮੇਕਰ ਜਿਹੜੇ ਨੇ, ਉਹ ਜਿਹੜੇ ਆਪਣੇ ਆਪਣੇ ਵਿੱਚੋਂ ਹੋਣਗੇ, ਜਿਹੜੇ ਆਪਣੇ ਦੁੱਖਾਂ ਨੂੰ ਜਾਣਦੇ ਨੇ। ਹੁਣ ਜਿਨ੍ਹਾਂ ਦੀ ਗਿਣਤੀ ਵੀ 100 ਤੋਂ ਬਾਅਦ ਸ਼ੁਰੂ ਹੁੰਦੀ ਹੈ, ਉਹਨਾਂ ਨੂੰ ਕੀ ਪਤਾ ਥੱਲੇ 33 ਵੀ ਹੁੰਦਾ ਹੈ, ਥੱਲੇ 54 ਵੀ ਹੈਗਾ, ਜਿਹਨੂੰ 69 ਤੇ 79 ਦਾ ਨਹੀਂ ਪਤਾ ਵੀ ਕੀ ਫਰਕ ਹੈ। ਤੇ ਉਹਨਾਂ ਤੋਂ ਆਪਾਂ ਕੀ ਉਮੀਦ ਕਰ ਲਾਂਗੇ? ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ, ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ। ਲਾਂਚ ਹੁੰਦੇ ਇਹ ਲਾਂਚ, ਜਿਵੇਂ ਰਾਕਟ ਨਹੀਂ ਲਾਂਚ ਹੁੰਦੇ, ਲਾਂਚ ਕਰ ਰਹੇ ਹਾਂ, ਚੰਦਰਯਾਨ ਲਾਂਚ ਕਰ ਰਹੇ ਹਾਂ, ਇਹ ਲਾਂਚ ਹੁੰਦੇ ਆ ਇੱਦਾਂ ਰਾਜਨੀਤੀ 'ਚ ਵੀ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ ਇਹ। ਉਹਨੇ ਮੈਂ ਚਲੋ ਸੁਣ ਲੈਂਦੇ ਹਾਂ, ਭਾਸ਼ਣ ਦਿਓ, ਕਿਉਂਕਿ ਮੈਨੂੰ ਪਤਾ ਸਾਹਮਣਾ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਹਰੋਂ, ਸੁਣ ਲੈਂਦੇ ਹਾਂ। ਮੈਂ ਕਿਹਾ ਪਹਿਲੀਆਂ ਚਾਰ ਲਾਈਨਾਂ 'ਚ ਹੀ ਮੈਂ ਕਿਹਾ ਲੈ ਇਹ ਤਾਂ ਗਿਆ ਕੰਮ। ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਉਹਨੇ ਕੀ ਕਿਹਾ? ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਆਉਂਦਾ, ਇਹਨੂੰ 44 ਨਹੀਂ ਕਹਿਣਾ ਆਉਂਦਾ। ਮੈਂ ਕਿਹਾ ਬਸ ਸਰ ਗਿਆ ਬਸ ਫਿਰ, ਆਹ ਤਾਂ ਹੈ, ਹੁਣ ਕੀ ਕਰੀਏ। ਇਹ 144 ਕਰੋੜ ਵਾਲੇ ਨੇ, ਕੀ ਉਮੀਦ ਕਰ ਲਓਗੇ ਉਹਨਾਂ ਤੋਂ? ਕੋਈ ਨੌਕਰੀਆਂ ਨਹੀਂ ਕੱਢੀਆਂ। ਆਹ ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀਆਂ? ਉਹੀ ਖਜ਼ਾਨਾ ਹੈ, ਉਹੀ ਸੈਕਟਰੀਏਟ ਹੈ, ਉਹੀ ਅਫਸਰ ਨੇ, ਹੁਣ ਕਿਵੇਂ ਹੋ ਜਾਂਦਾ? ਅੱਜ ਤੁਹਾਡੇ ਵਾਲੇ 417 ਪਾ ਕੇ 44,666, ਯਾਨੀ ਕਿ 2 ਚੌਕੇ 3 ਛੀਕੇ, 44,666 ਨੌਕਰੀਆਂ ਅੱਜ ਹੋ ਗਈਆਂ, ਅੱਜ ਮਿਲਾ ਕੇ। ਔਰ ਅਸੀਂ ਹਰ ਰੋਜ਼ ਕਰਦੇ ਹਾਂ। ਹੁਣ ਇਹ 4 ਦਿਨ 3 ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਿਲੌਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ। ਹਜੇ ਹੋਰ ਬਹੁਤ ਕਰਨੇ ਨੇ। ਅੱਛਾ, ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ? ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ, ਕੋਈ PIL ਵਗੈਰਾ ਨਾ ਹੋਵੇ, ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ, ਅਸੀਂ ਕਹਿੰਦੇ ਹਾਂ ਰੱਖ ਲਓ ਫੰਕਸ਼ਨ। ਅਸੀਂ ਨਹੀਂ ਚਾਹੁੰਦੇ, ਭਾਵੇਂ 400 ਬੰਦੇ ਦਾ ਰੱਖੋ, 300 ਰੱਖੋ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜੇ ਇਸ ਕਰਕੇ ਕਿ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ। ਪਹਿਲਾਂ ਪੰਜਵੇਂ ਸਾਲ ਕੱਢਦੇ ਸੀਗੇ ਜੀ, ਉਹ 'ਚ ਵੀ ਫਿਰ ਆਪਦੇ ਰੱਖਦੇ ਸੀ ਸਾਰੇ।
ਸੋ ਇਸ ਕਰਕੇ ਹਜੇ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ ਭੇਜ ਰਹੇ ਹਾਂ, ਵੱਖ-ਵੱਖ ਕੁਰਸੀਆਂ ਤੇ ਬਿਠਾ ਰਹੇ ਹਾਂ, ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ੍ਹ ਨੂੰ, ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ, ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਿਫਾਰਿਸ਼ ਤੋਂ ਕਿਸੇ ਨੂੰ ਖੁਸ਼ ਕਰਕੇ ਭੇਜ ਦੋਗੇ, ਉਹਦਾ ਦੁਨੀਆ 'ਚ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ, ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਸੋ ਆਪਣੀ ਅਹਿਮੀਅਤ ਵੀ ਬਣਾਉਣੀ ਹੈ ਦਫ਼ਤਰ 'ਚ ਵੀ ਹਾਂ ਅਸੀਂ ਹੈਗੇ ਹਾਂ, ਆਪਣੀ ਕੁਰਸੀ ਦੀ ਅਹਿਮੀਅਤ ਬਣਾਉਣੀ ਹੈ। ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਟਵਿੱਟਰ ਦਾ ਮਾਲਕ ਹੈ, ਟੈਸਲਾ ਕੰਪਨੀ ਉਹਦੀ, ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਹਜ਼ਾਰਾਂ ਬੰਦੇ ਕਰਦੇ, ਉਹ ਵੀ ਕਰਦੀ ਸੀ। ਉਹਨੇ ਉਹ ਰਿਜ਼ਾਈਨ ਦੇਣ ਆ ਗਈ, ਕਹਿੰਦੀ ਮੈਂ ਰਿਜ਼ਾਈਨ ਦੇਣਾ ਜੀ, ਅਸਤੀਫਾ ਦੇਣਾ ਨੌਕਰੀ ਤੋਂ। ਉਹ ਕਹਿੰਦਾ ਅੱਛਾ ਅਸਤੀਫਾ ਦੇਣਾ, ਕਹਿੰਦਾ ਕੋਈ ਗੱਲ ਨਹੀਂ, ਅਸਤੀਫਾ ਫੜਾ ਦੇ, ਆ ਚੱਕ $1 ਲੱਖ, ਵਰਲਡ ਟੂਰ ਤੇ ਜਾਇਆ, ਮਹੀਨਾ ਡੇਢ ਮਹੀਨਾ ਵਰਲਡ ਟੂਰ ਤੇ ਜਾਇਆ, ਉਦੋਂ ਬਾਅਦ ਤੇਰੇ ਅਸਤੀਫੇ ਤੇ ਆਪਾਂ ਡਿਸਾਈਡ ਕਰ ਲਾਂਗੇ। ਉਹਨੇ ਆਖਿਆ ਆਹ ਵਧੀਆ ਕੰਮ ਹੈ, ਨਾਲ ਮੇਰਾ ਅਸਤੀਫਾ ਹੋ ਗਿਆ, ਨਾਲੇ ਮੈਨੂੰ ਲੱਖ ਡਾਲਰ ਮਿਲ ਗਿਆ, ਮੈਂ ਤਾਂ ਵਰਲਡ ਟੂਰ ਤੇ ਜਾਊਂ। ਵਰਲਡ ਟੂਰ ਤੇ ਚਲੀ ਗਈ, ਮਹੀਨੇ ਡੇਢ ਸਵਾ ਮਹੀਨੇ ਬਾਅਦ ਆਈ ਵਾਪਸ ਪੂਰੀ ਦੁਨੀਆ ਘੁੰਮ ਕੇ। ਕਹਿੰਦੀ ਜੀ ਮੈਂ ਆ ਗਈ, ਮੇਰਾ ਅਸਤੀਫਾ। ਕਹਿੰਦਾ ਆਹ ਪਿਆ ਅਸਤੀਫਾ ਤੇਰਾ ਮਨਜ਼ੂਰ, ਕਹਿੰਦਾ thank you very much. ਉਹ ਕਹਿੰਦੀ ਜੀ ਆਹੀ ਕੁਝ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਮੈਨੂੰ ਲੱਖ ਡਾਲਰ ਦੇ ਕੇ ਪੂਰੀ ਦੁਨੀਆ 'ਚ ਭੇਜ ਕੇ ਤੁਹਾਨੂੰ ਕੀ ਕਿਵੇਂ ਕੀ ਹੋ ਗਿਆ, ਇਹ ਕਿਹਾ ਜਿਹਾ ਫੈਸਲਾ? ਫੈਸਲਾ ਹੁਣ ਦੇਖੋ ਸੀ ਉਸ ਬੰਦੇ ਦਾ, ਫਿਰ ਕੁਛ ਨਾ ਕੁਛ ਤਾਂ ਅਲੱਗ ਹੁੰਦਾ ਨਾ ਜਿਹੜੇ ਦੁਨੀਆ 'ਚ ਕੁਛ ਕਰਦੇ ਆ। ਉਹ ਕਹਿੰਦਾ ਜਿਸ ਵੇਲੇ ਤੂੰ ਅਸਤੀਫਾ ਦੇਣ ਆਈ ਸੀ ਨਾ, ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਕੁ ਅਹਿਮੀਅਤ ਹੈ, ਕਿੰਨੀ ਕੁ ਇੰਪੋਰਟੈਂਸ ਹੈ। ਕਹਿੰਦਾ ਜਦੋਂ ਤੂੰ ਚਲੀ ਗਈ, ਜੇ ਤਾਂ 3-4 ਦਿਨਾਂ 'ਚ ਖਲਬਲੀ ਮੱਚ ਜਾਂਦੀ ਭਾਈ ਉਹ ਆਈ ਨਹੀਂ ਹੈਗੀ, ਉਹਦੇ ਬਿਨਾਂ ਕੰਮ ਰੁਕਿਆ ਪਿਆ, ਫਿਰ ਤਾਂ ਮੈਂ ਤੈਨੂੰ ਉਦੋਂ ਹੀ ਬੁਲਾ ਲੈਂਦਾ। ਕਹਿੰਦਾ ਮਹੀਨਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਆਈ ਹੈ ਜਾਂ ਨਹੀਂ ਆਈ, ਕਹਿੰਦਾ ਜਾ ਤੂੰ। ਸੋ ਉੱਥੇ ਆਪਣੀ ਅਹਿਮੀਅਤ ਬਣਾਉਣੀ ਹੈ, ਜਿੱਥੇ ਬਹਿਣਾ ਤੁਹਾਡੇ ਬਿਨਾਂ ਸਰੇ ਨਾ ਫਿਰ ਦਫ਼ਤਰ 'ਚ ਵੀ ਅੱਜ ਆਇਆ ਨਹੀਂ, ਉਹਦੇ ਬਿਨਾਂ ਯਾਰ ਖਾਲੀ ਖਾਲੀ ਜਿਹਾ ਲੱਗੀ ਜਾਂਦਾ। ਇੰਨਾ ਕੁ ਜ਼ਿੰਮੇਵਾਰੀ ਨਾਲ ਕੰਮ ਕਰਨਾ, ਇਹ ਮੈਂ ਤੁਹਾਨੂੰ ਬੇਨਤੀ। ਨੰਬਰ 2, ਮੈਂ ਹਰੇਕ ਥਾਂ ਕਹਿਣਾ, ਇੱਕ ਤਾਂ ਆ ਵੀ ਗਈ ਐਪਲੀਕੇਸ਼ਨ ਪਹਿਲਾਂ, ਪਰ ਹੁਣ ਪਹਿਲਾਂ ਨੌਕਰੀਆਂ ਜੁਆਇਨ ਕਰ ਲਿਓ, ਬਦਲੀ ਵਾਲੀਆਂ ਅਰਜ਼ੀਆਂ ਥੋੜ੍ਹਾ ਚਿਰ ਬਾਅਦ ਚ ਲੈ ਆਇਓ। ਭਲਵਾਨ ਨੇ ਤਾਂ ਕਹਿਤਾ, ਭਲਵਾਨ ਨੇ ਤਾਂ ਕਹਿਤਾ, ਕਹਿੰਦਾ ਮੇਰੇ ਤਾਂ ਕਰੋ ਕੰਮ।
ਠੀਕ ਹੈ ਨਾ? ਸੋ ਥੋੜਾ ਜਿਹਾ ਨਾ ਪਹਿਲਾਂ ਸਿਸਟਮ 'ਚ ਤਾਂ ਵੜ ਜਾਓ। ਅਸੀਂ ਕੋਸ਼ਿਸ਼ ਇਹ ਕਰਾਂਗੇ ਤੁਹਾਡੀਆਂ ਡਿਊਟੀਆਂ ਘਰਾਂ ਦੇ ਨੇੜੇ ਤੇੜੇ ਹੀ ਰਹਿਣ। ਹੁਣ ਜਮਾਂ ਹੀ ਘਰੇ ਤਾਂ ਹੋ ਨਹੀਂ ਸਕਦਾ ਨਾ, ਫਿਰ ਥੋੜਾ ਜਿਹਾ ਤਾਂ ਦੂਰ ਇੱਧਰ ਉੱਧਰ ਜਾਣਾ ਪੈਂਦਾ ਹੀ ਹੈ। ਇਹ ਵੀ ਦੇਖ ਲਿਓ ਕਿ ਦੁਨੀਆ ਜਿੰਨੇ ਬੰਦੇ ਨੇ ਤਰੱਕੀਆਂ ਕੀਤੀਆਂ ਨੇ, ਜੱਦੀ ਘਰਾਂ 'ਚ ਨਹੀਂ ਰਹਿੰਦੇ ਉਹ, ਜੱਦੀ ਘਰ ਛੱਡਣੇ ਪੈਂਦੇ ਆ ਤਰੱਕੀਆਂ ਕਰਨ ਵਾਸਤੇ। ਤੁਸੀਂ ਦੇਖ ਲਓ ਜਿੰਨੇ ਬੰਦੇ ਕਾਮਯਾਬ ਨੇ, ਆਪਦਾ ਜੱਦੀ ਘਰ ਛੱਡਿਆ ਹੋਇਆ ਉਹਨਾਂ ਨੇ। ਜੱਦੀ ਘਰ ਕਿਤੇ ਹੋਰ ਸੀ, ਰਹਿੰਦੇ ਕਿਤੇ ਹੋਰ ਨੇ। ਚਾਹੇ ਉਹ ਮਨਮੋਹਨ ਸਿੰਘ ਜੀ ਨੇ, ਜੱਦੀ ਘਰ ਤਾਂ ਅੰਮ੍ਰਿਤਸਰ ਸੀਗਾ। ਚਾਹੇ ਉਹ ਅਮਿਤਾਭ ਬੱਚਨ ਨੇ, ਜੱਦੀ ਘਰ ਤਾਂ ਇਲਾਹਾਬਾਦ ਸੀਗਾ। ਹਾਂ, ਉਹਦਾ ਜੱਦੀ ਘਰ ਇਲਾਹਾਬਾਦ ਸੀ, ਉਹ ਮੁੰਬਈ ਜਾ ਕੇ ਕਾਮਯਾਬ ਹੋ ਗਿਆ। ਅਭਿਸ਼ੇਕ ਬੱਚਨ ਵੀ ਜੱਦੀ ਘਰ 'ਚ ਰਹਿੰਦਾ, ਬਸ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਉਹਨੂੰ ਵੀ ਛੱਡਣਾ ਪਊਗਾ ਇਲਾਹਾਬਾਦ ਘਰ, ਆਪਦਾ ਅੱਡ ਰਹਿਣਾ ਪਊ ਕਿਤੇ ਪਹਿਲਾਂ। ਜੱਦੀ ਘਰ 'ਚ ਤੁਹਾਨੂੰ ਸੇਫਟੀ ਹੋ ਜਾਂਦੀ ਹੈ ਨਾ, ਤੁਹਾਡੇ ਤੇ ਕੋਈ ਤਲਵਾਰ ਨਹੀਂ ਲਟਕਦੀ ਵੀ ਹੈਗੇ ਆ ਠੀਕ ਹੈ, ਇੱਥੇ ਸਾਰਾ ਕੁਝ ਠੀਕ ਹੈ, ਵਧੀਆ। ਫਿਰ ਤੁਸੀਂ ਐਫਰਟ ਨਹੀਂ ਕਰਦੇ। ਐਫਰਟ ਤਾਂ ਕਰਾਂਗੇ ਜੇ ਕੋਈ ਤਲਵਾਰ ਲਟਕੂਗੀ ਕਿਸੇ ਨਾ ਕਿਸੇ। ਉਹ ਜਿਵੇਂ ਕਹਿੰਦੇ ਲੋੜ ਕਾਢ ਦੀ ਮਾਂ ਹੈ, ਜਦੋਂ ਕੋਈ ਜ਼ਰੂਰਤ ਹੋਊ ਉਦੋਂ ਫਿਰ ਕੁਝ ਨਾ ਕੁਝ ਨਿਕਲੂਗਾ ਉਹ ਚੋਂ। ਫਿਰ ਆਪਾਂ ਐਫਰਟ ਕਰਾਂਗੇ, ਐਫਰਟ ਕਰਾਂਗੇ ਤਾਂ ਫਿਰ ਉਹਦੇ ਨਾਲ ਜੋ ਮਰਜ਼ੀ ਅਚੀਵ ਕਰ ਲਓ। ਗਲਤੀਆਂ ਵੀ ਹੋਣਗੀਆਂ। ਜਿਹਨੇ ਕੋਈ ਕਿਹਾ ਜਾਂਦਾ ਕਿ ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਕੰਮ ਦੌਰਾਨ ਗਲਤੀਆਂ ਹੁੰਦੀਆਂ ਨੇ, ਹਰੇਕ ਤੋਂ ਹੁੰਦੀਆਂ ਨੇ, ਵੱਡੇ ਵੱਡੇ ਤੋਂ ਹੋ ਜਾਂਦੀਆਂ ਨੇ, ਗਲਤੀ ਹੋ ਜਾਂਦੀ ਹੈ, ਪਰ ਉਹ ਗਲਤੀ ਤੋਂ ਸਿੱਖ ਕੇ ਅੱਗੇ ਵਧ। ਸੋ ਮੈਂ ਤਾਂ ਇਹੀ ਐਗਜ਼ਾਮਪਲ ਦਿੰਦਾ ਹੁੰਦਾ ਸਾਰਿਆਂ ਨੂੰ ਕਿ ਦੁਨੀਆ ਭਰ ਦੇ ਕਾਮਯਾਬ ਲੋਕਾਂ ਦੀਆਂ ਡਾਕੂਮੈਂਟਰੀਆਂ ਪੜ੍ਹੋ, ਸੁਣੋ। ਅੱਜ ਕੱਲ੍ਹ ਤਾਂ ਈ ਬੁੱਕਾਂ ਆ ਗਈਆਂ, ਸੁਣੋ ਕਿ ਕਿਵੇਂ ਕਾਮਯਾਬੀ ਹੋਈ, ਕਿਵੇਂ ਫੇਲੀਅਰ ਹੋਏ, ਅੱਡੇ ਅੱਡੇ ਫੇਲੀਅਰ ਹੋਏ, ਤੁਸੀਂ ਹੈਰਾਨ ਮੰਨ ਜਾਓਗੇ। ਥਾਮਸ ਐਡੀਸਨ ਬੜੀਆਂ ਕਾਢਾਂ ਕੱਢੀਆਂ, ਬੱਲਬ ਬੁੱਲਬ ਸਾਰੇ ਉਹਨੇ ਬਣਾਏ। 65 ਸਾਲ ਦੀ ਉਮਰ ਸੀ, ਫੈਕਟਰੀ ਨੂੰ ਅੱਗ ਲੱਗ ਗਈ, ਫੈਕਟਰੀ ਨੂੰ ਅੱਗ ਲੱਗ ਗਈ, ਇੰਸ਼ੋਰੈਂਸ ਹੈ ਨਹੀਂ ਸੀ, ਸਾਰਾ ਸਟਾਫ ਰੋਈ ਜਾਵੇ ਵੀ ਸਭ ਕੁਝ ਤਬਾਹ ਹੋ ਗਿਆ, ਜ਼ਿੰਦਗੀ ਦਾ ਸਾਰਾ ਕੁਝ ਜੋ ਕਮਾਇਆ ਜਿਹੜਾ ਕੀਤਾ ਸੀ ਉਹ ਤਬਾਹ ਹੋ ਗਿਆ। ਤਾਂ ਜਦੋਂ ਅੱਗ ਬੁਝਣ ਲੱਗੀ ਤਾਂ ਥਾਮਸ ਐਡੀਸਨ ਹੱਥ ਤੇ ਹੱਥ ਮਾਰ ਕੇ ਕਹਿੰਦਾ, ਚਲੋ ਸ਼ੁਕਰ ਹੈ ਜ਼ਿੰਦਗੀ ਦੀਆਂ ਗਲਤੀਆਂ ਜਿਉਂਦੇ ਜੀ ਸੜ ਕੇ ਸੁਆਹ ਹੋ ਗਈਆਂ, ਆਓ ਕੰਮ ਸ਼ੁਰੂ ਕਰੀਏ। ਸਭ ਤੋਂ ਵੱਧ ਕਾਢਾਂ ਉਹਨੇ ਉਦੋਂ ਬਾਅਦ ਕੀਤੀਆਂ ਨੇ, ਸਭ ਤੋਂ ਵੱਧ, ਕਿਉਂਕਿ ਉਹਦੇ ਦਿਮਾਗ 'ਚ ਪਈਆਂ ਸੀ ਉਹ ਤਾਂ। ਇੱਥੋਂ ਦੇਖੋ, ਪਲਾਟ ਤੁਹਾਡਾ ਕੋਈ ਕਬਜ਼ਾ ਕਰ ਲੂਗਾ, ਜ਼ਮੀਨ ਤੁਹਾਨੂੰ ਵੇਚਣੀ ਪੈ ਸਕਦੀ ਹੈ, ਕੋਈ ਹੋਰ ਦੀ ਹੋ ਜਾਊਗੀ, ਘਰ ਤੁਹਾਡਾ ਬਦਲ ਸਕਦਾ, ਪਰ ਜਿਹੜੀ ਐਜੂਕੇਸ਼ਨ ਇੱਥੇ ਪਈ ਹੈ, ਤੁਹਾਡੇ ਗਿਆਨ, ਉਹਨੂੰ ਕੌਣ ਚੋਰੀ ਕਰ ਸਕਦਾ ਜੀ? ਉਹ ਤਾਂ ਤੁਹਾਡੇ ਨਾਲ ਹੀ ਜਾਊਗਾ।
ਸੋ ਜਿੰਨਾ ਹੋ ਸਕਦਾ ਗਿਆਨ ਲਓ, ਜਿੰਨਾ ਸਿੱਖਿਆ ਤਾਂ ਕੋਈ ਅੰਤ ਹੀ ਨਹੀਂ ਹੁੰਦਾ ਸਿੱਖਿਆ ਦਾ, ਤਾਂ ਜਿੱਥੋਂ ਮਿਲਦੀ ਹੈ ਸਿੱਖਿਆ ਲਓ। ਬੱਚਾ ਵੀ ਕੋਈ ਸਿੱਖਿਆ ਦੇ ਸਕਦਾ। ਉਹ ਜਿਵੇਂ ਇੱਕ ਮਸ਼ਹੂਰ ਹੈ ਕਹਾਵਤ, ਇੱਕ ਕਾਂ ਨਾ ਆਪਣੇ ਬੱਚੇ ਨੂੰ ਸਿਖਾਉਣ ਲੱਗ ਗਿਆ। ਕਹਿੰਦਾ ਥੋੜ੍ਹਾ ਜਿਹਾ ਜਿਹੜਾ ਆ ਜਿਹੜੇ ਬੰਦੇ ਨੇ ਨਾ, ਕਹਿੰਦਾ ਬਹੁਤ ਤੇਜ਼ ਨੇ, ਕਹਿੰਦਾ ਇਹਨਾਂ ਤੋਂ ਬਚ ਕੇ ਰਹਿਣਾ। ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਜੇ ਤੁਰੇ ਜਾਂਦੇ ਹੋਣ ਇਹਨਾਂ ਵੱਲ ਧਿਆਨ ਰੱਖਣਾ, ਜੇ ਥੋੜ੍ਹਾ ਜਿਹਾ ਐਂ ਥੱਲੇ ਨੂੰ ਝੁਕਣ ਨਾ, ਇਹਦਾ ਮਤਲਬ ਰੋੜਾ ਚੱਕ ਰਹੇ ਨੇ, ਨਾਲ ਦੀ ਨਾਲ ਭਾਜੀ। ਉਹ ਕਹਿੰਦਾ ਜੀ ਜੇ ਪਹਿਲਾਂ ਹੀ ਰੋੜਾ ਹੱਥ 'ਚ ਹੋਵੇ ਫੇਰ? ਕਾਂ ਕਹਿੰਦਾ ਫਿਰ ਤੈਨੂੰ ਸਿਖਾਉਣ ਦੀ ਕੀ ਲੋੜ ਹੈ ਹੁਣ, ਫਿਰ ਤੂੰ ਤਾਂ ਪਹਿਲਾਂ ਹੀ ਸਿੱਖਿਆ ਹੋਇਆ। ਕਈ ਵਾਰੀ ਬੱਚੇ ਤੋਂ ਵੀ ਸਿੱਖਿਆ ਮਿਲ ਜਾਂਦੀ ਹੈ, ਠੀਕ ਹੈ ਨਾ? ਸੋ ਇਸ ਕਰਕੇ ਆਪਾਂ ਪੰਜਾਬੀ ਹਾਂ, ਆਪਾਂ ਨੂੰ ਗੁਰੂਆਂ ਦਾ, ਆਪਾਂ ਨੂੰ ਸ਼ਹੀਦਾਂ ਦਾ ਆਸਰਾ ਹੈ। ਲੜਾਈਆਂ ਲੜੀਆਂ ਹੋਈਆਂ ਨੇ, ਗਰੀਬਾਂ ਦੇ ਹੱਕ 'ਚ ਖੜੇ ਹੋਏ ਹਾਂ, ਗਰੀਬਾਂ ਦੇ ਮਜਲੂਮਾਂ ਦੇ ਹੱਕ 'ਚ ਲੜੇ ਹੋਏ ਹਾਂ, ਕੁਰਬਾਨੀਆਂ ਦਿੱਤੀਆਂ। ਕੋਈ ਮੈਨੂੰ ਲੱਗਦਾ ਕੋਈ ਪਿੰਡ ਹੋਣਾ ਹੀ ਨਹੀਂ ਜਿੱਥੇ ਕੋਈ ਸ਼ਹੀਦੀ ਗੇਟ ਨਾ ਬਣਿਆ ਹੋਵੇ ਜਾਂ ਜਿਸ ਪਿੰਡ ਦਾ ਕੋਈ ਸ਼ਹੀਦ ਨਾ ਹੋਵੇ, ਭਾਵੇਂ ਉਹ ਕੂਕਾ ਲਹਿਰ 'ਚ, ਭਾਵੇਂ ਉਹ ਗਦਰੀ ਬਾਬਿਆਂ 'ਚ, ਭਾਵੇਂ ਉਹ ਬੱਬਰ ਅਕਾਲੀ ਲਹਿਰ ਹੋਵੇ, ਭਾਵੇਂ ਉਹ ਕਾਰਗਿਲ ਦੀ ਜੰਗ ਹੋਵੇ, ਭਾਵੇਂ ਜਿਹੜੀ ਮਰਜ਼ੀ, ਮਤਲਬ ਹਰੇਕ ਪਿੰਡ ਦਾ ਆਪਣੇ ਕੋਲ ਸ਼ਹੀਦ ਹੈਗੇ। ਸੋ ਸਾਡੇ ਤਾਂ ਬਲੱਡ ਦੇ ਵਿੱਚ ਫਾਈਟ ਹੈ। ਅਸੀਂ ਕਿਉਂ ਚੱਲੇ ਇੱਥੋਂ ਛੱਡ ਕੇ ਭੱਜੀਏ? ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਸ਼ਹੀਦ ਭਗਤ ਸਿੰਘ ਹੋਰਾਂ ਦੀ, ਊਧਮ ਸਿੰਘ ਹੋਰਾਂ ਦੀ, ਕਰਤਾਰ ਸਿੰਘ ਸਰਾਭੇ ਹੋਰਾਂ ਦੀ ਧਰਤੀ ਹੈ। ਕਿਉਂ ਛੱਡ ਕੇ ਭੱਜੀਏ ਵੀ ਆਪਾਂ? ਚਾਰ ਬੰਦੇ, ਦੋ ਚਾਰ ਬੰਦਿਆਂ ਵਾਸਤੇ ਬਸ ਦੋ ਚਾਰ ਬੰਦੇ ਗਲਤ ਨਿਕਲੇ, ਦੋ ਬਾਦਲ ਕੇ ਨੇ ਪਿਓ ਪੁੱਤ, ਇੱਕ ਕੈਪਟਨ ਹੈ, ਇੱਕ ਉਹ ਕੈਪਟਨ ਦੇ ਚਲੋ ਉਹਦੇ ਵੀ ਦੋ ਲਾ ਲਓ ਨਾਲ ਹੋਰ ਤਿੰਨ ਚਾਰ ਬੰਦੇ ਨੇ ਬਸ। ਉਹਨਾਂ ਕਰਕੇ ਯਾਰ ਆਪਾਂ ਭੱਜਾਂਗੇ ਆਪਾਂ ਇੱਥੋਂ? ਆਪਾਂ ਉਹਨਾਂ ਨੂੰ ਹਟਾ ਦਿੰਦੇ ਹਾਂ ਜੋ ਡੈਮੋਕ੍ਰੇਸੀ ਹੈਗੀ ਆਪਣੇ ਕੋਲੇ। ਤੇ ਹੁਣ ਕਿੱਥੇ ਨੇ ਫਿਰ ਉਹ? ਹੁਣ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਦੱਸੋ ਮੈਨੂੰ ਗਾਲਾਂ ਕੱਢਣ ਦਾ ਕੀ ਫਾਇਦਾ ਹੋਇਆ? ਇਹਦਾ ਕੰਮ ਲੋਕਾਂ ਨੇ ਕੀਤਾ, ਮੈਂ ਕੀਤਾ? ਮੈਂ ਤਾਂ ਜਰੀਆ ਬਣਿਆ, ਮੈਂ ਤਾਂ ਵੋਟਾਂ ਮੰਗੀਆਂ ਸੀ, ਪਾਈਆਂ ਤਾਂ ਲੋਕਾਂ ਨੇ ਨਾ, ਜਨਤਾ ਮਾਲਕ ਹੈ ਨਾ। ਸੋ ਇਹਨਾਂ ਦਾ ਹਾਲਤ ਦੇਖ ਲਓ ਤੁਸੀਂ, ਫਿਰ ਐਂ ਹੁੰਦੀ ਹੈ ਹਾਲਤ। ਜਦੋਂ ਤੁਸੀਂ ਅਸਲੀ ਮੁੱਦਿਆਂ ਤੋਂ ਭੱਜੋਗੇ, ਇੱਕ ਦਿਨ ਭੱਜ ਲਓਗੇ, ਦੋ ਦਿਨ ਭੱਜ ਲਓਗੇ, ਤਿੰਨ ਦਿਨ, ਪਰ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭੱਜਦੀ ਨਾ, ਕਿ ਕਿਸੇ ਨਾ ਕਿਸੇ ਦਿਨ ਤਾਂ ਫਿਰ ਸਾਹਮਣਾ ਕਰਨਾ ਪਊਗਾ ਅਸਲੀ ਮੁੱਦਿਆਂ ਦਾ। ਆਹ ਦੇਖ ਲਓ ਅਕਾਲੀ ਦਲ ਦਾ ਕੀ ਹਾਲ ਹੋਇਆ ਪਿਆ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਅੱਜ 25 ਬੰਦੇ ਨਹੀਂ ਇਕੱਠੇ ਹੈਗੇ। 10-15 ਇੱਧਰ ਨੂੰ ਫਿਰਦੇ ਨੇ, ਤਿੰਨ ਚਾਰ ਇੱਧਰ ਨੂੰ ਫਿਰਦੇ ਨੇ, ਕਿਉਂਕਿ ਅਸਲੀ ਮੁੱਦਿਆਂ ਤੋਂ ਭੱਜੇ ਨੇ ਇਹ। ਇਹਨਾਂ ਕੋਲੇ 10 ਸਾਲ ਤਾਂ ਲਗਾਤਾਰ ਸੀਗੇ, 7 ਤੋਂ 17। ਕੀ ਕੀਤਾ ਇਹਨਾਂ 10 ਸਾਲਾਂ 'ਚ? ਅਸਲੀ ਮੁੱਦਿਆਂ ਤੋਂ, ਲੋਕਾਂ ਦੇ ਮੁੱਦਿਆਂ ਤੋਂ ਭੱਜੇ ਨੇ, ਆਪਦਾ ਹੀ ਕੀਤਾ ਸਾਰਾ ਜਿੰਨਾ ਕੀਤਾ। ਆਹ ਦੁੱਖ ਹੈਗਾ।
ਮੈਂ ਕੋਈ ਪੋਲੀਟੀਕਲ ਨਹੀਂ ਬੋਲ ਰਿਹਾ, ਮੈਂ ਵੀ ਦੁੱਖ 'ਚ ਹੀ ਬੋਲ ਰਿਹਾ। ਮੈਨੂੰ ਕੀ ਲੋੜ ਸੀਗੀ ਇਸ ਕੰਮ 'ਚ ਆਉਣ ਦੀ? ਰੋਜ਼ ਮੈਂ ਗਾਲਾਂ ਖਾਂਦਾ ਉਹਨਾਂ ਤੋਂ, ਕਦੇ ਕਦੇ ਬਾਜਵਾ ਗਾਲਾਂ ਕੱਢਣ ਲੱਗ ਜਾਂਦਾ, ਕਦੇ ਕੋਈ ਕੱਢਣ ਲੱਗ ਜਾਂਦਾ ਹੈ ਜੀ, ਕਦੇ ਮੇਰੇ ਪਰਿਵਾਰ ਬਾਰੇ ਬੋਲ। ਮੈਨੂੰ ਕੀ ਲੋੜ ਸੀ ਜੀ? ਮੈਂ ਤਾਂ ਬਹੁਤ ਵੱਡਾ ਕਲਾਕਾਰ ਸੀਗਾ, ਮੈਂ ਕਿਹੜਾ ਫੇਲ ਕਲਾਕਾਰ ਸੀਗਾ ਵੀ ਮੈਂ ਚਲੋ ਇੱਧਰੋਂ ਫੇਲ ਹੋ ਗਿਆ, ਇੱਧਰ ਆ ਗਿਆ। ਮੈਂ ਤਾਂ ਕਰੋੜਾਂ ਰੁਪਏ ਫਿਲਮਾਂ 'ਚੋਂ ਕਮਾ ਲੈਂਦਾ। ਮੈਂ ਬੰਬੇ ਤੋਂ ਲਾਫਟਰ ਚੈਲੰਜਾਂ ਤੋਂ ਆ ਜਿਹੜੇ ਫਿਲਮਾਂ 'ਚ ਕੰਮ ਕਰਦੇ ਸਾਰੇ ਆਪਣੀ ਟੀਮ ਹੈ, ਜਿਹੜੇ ਪੰਜਾਬੀ ਫਿਲਮਾਂ ਵਾਲੇ ਸਾਰੇ ਮੇਰੀ ਵੀ ਟੀਮ ਹੈ। ਮੈਨੂੰ ਕੀ ਲੋੜ ਸੀਗੀ? ਪਰ ਮੈਂ ਸਿਸਟਮ ਤੋਂ ਮੈਂ ਕਿਹਾ ਯਾਰ ਜੇ ਨਹੀਂ ਬੋਲਾਂਗੇ ਫਿਰ ਗਲਤ ਹੋ ਜੂ ਕੰਮ, ਬੋਲਣਾ ਪਊਗਾ। ਪਰ ਕੈਸਟਾਂ ਸੀਡੀ ਰਾਹੀਂ ਬੋਲ ਕੇ ਗੱਲ ਚੱਲਣੀ ਨਹੀਂ। ਜੇ ਗਟਰ ਸਾਫ਼ ਕਰਨਾ ਹੋਵੇ ਤਾਂ ਗਟਰ ਦੇ ਵਿੱਚ ਵੜਨਾ ਪੈਂਦਾ। ਜੇ ਫਸਲ ਨੂੰ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ, ਬਾਹਰੋਂ ਰੌਲਾ ਪਾ ਕੇ ਸੁੰਡੀ ਨਹੀਂ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜ ਕੇ ਸਪਰੇਅ ਕਰਨੀ ਪੈਂਦੀ ਹੈ, ਤਾਂ ਫਿਰ ਸਿਸਟਮ ਠੀਕ ਹੋਊਗਾ। ਇਹ ਇਹਨਾਂ ਨੂੰ ਐਂ ਲੱਗਿਆ ਅਸੀਂ ਤਾਂ ਜਾਂਦੇ ਹੀ ਨਹੀਂ ਕਿਤੇ ਹੁਣ, ਬਸ 5 ਸਾਲ ਤੂੰ, 5 ਸਾਲ ਮੈਂ, ਆਪਸ ਚ ਹੋ ਗਏ ਠੀਕ। ਤੂੰ ਜੇ ਮੈਂ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਤੂੰ ਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਚਲੋ ਜੀ ਬਣ ਗਿਆ। ਇਹਨਾਂ ਨੂੰ ਕੀ ਪਤਾ ਸੀ ਵਿੱਚ ਮਹਿੰਦਰ ਮਾਸਟਰ ਦਾ ਮੁੰਡਾ ਵੀ ਫਸੂਗਾ, ਆਮ ਲੋਕ ਵੀ ਆਉਣਗੇ ਵਿੱਚ। ਆ ਖੁੱਡੀਆਂ ਸਾਹਿਬ ਬੈਠੇ, ਬੜਾ ਸਾਊ ਪਰਿਵਾਰ ਹੈ, ਮੁਕਤਸਰ ਦੇ ਲੋਕ, ਇੱਧਰ ਇਲਾਕੇ ਦੇ ਲੋਕ ਜਾਣਦੇ ਹੋਣਗੇ। ਜਥੇਦਾਰ ਜਗਦੇਵ ਸਿੰਘ ਜੀ ਖੁੱਡੀਆਂ, ਇਹਨਾਂ ਦੇ ਪਿਤਾ ਜੀ ਆਜ਼ਾਦ ਐਮਪੀ ਬਣ ਗਏ ਸੀ। ਬਾਅਦ ਚ ਪਰਿਵਾਰ ਨਾਲ ਬਹੁਤ ਜ਼ੁਲਮ ਹੋਇਆ। ਦੇਖੋ ਕੁਦਰਤ, ਉਹਨਾਂ ਦੇ ਲਹਿਰਾਂ ਬਹਿਰਾਂ ਇੱਧਰ ਸੱਥਰ ਵਿਛ ਗਏ, ਘਰ ਦੇ ਮੂਹਰ ਦੀ ਲੰਘਣਾ ਪੈਣਾ। ਕੋਈ ਲੰਬੀ ਕੋਲੇ ਪਿੰਡ ਹੈ ਖੁੱਡੀਆਂ, ਜੇ ਚੰਡੀਗੜ੍ਹ ਨੂੰ ਆਉਣਾ ਤਾਂ ਬਾਦਲ ਪਿੰਡ ਦੇ ਮੂਹਰ ਦੀ ਆਉਣਾ ਪੈਣਾ, ਉਹਦੇ ਘਰ ਦੇ ਮੂਹਰ ਦੀ ਲੰਘਣਾ ਪੈਣਾ। ਉੱਥੇ ਲਹਿਰਾਂ ਬਹਿਰਾਂ, ਇੱਧਰ ਸੱਥਰ। ਚਲੋ ਰੱਬ ਦਾ ਭਾਣਾ ਮੰਨ ਲਿਆ, ਪਰ ਪ੍ਰਮਾਤਮਾ ਹੈ, ਕਦੇ ਨਾ ਕਦੇ ਤਾਂ ਫਿਰ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਅੱਜ ਹਾਲਾਤ ਇਹ ਹੋਏ ਨੇ, ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਆਖਰੀ ਇੱਕੋ ਇਲੈਕਸ਼ਨ ਹਾਰਿਆ, ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਆਇਆ ਬੰਦਾ। ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਮੈਂ ਵੀ ਫਿਰ ਉਹਨੂੰ ਖੇਤੀ ਮੰਤਰੀ ਬਣਾਇਆ। ਮੈਂ ਕਿਹਾ ਉਹਨਾਂ ਦੇ ਘਰ ਦੇ ਮੂਹਰ ਦੀ ਹੂਟਰ ਮਾਰ ਕੇ ਲੰਘਿਆ ਕਰ ਹੁਣ ਵੀ ਆ ਜਾਂਦੇ ਆ। ਆਈ ਇਹਨਾਂ ਨੇ ਦੁਖੀ ਕੀਤਾ ਪਿਆ ਯਾਰ ਸਾਨੂੰ, ਇਹਨਾਂ ਨੇ ਸਾਡੇ ਨਾਲ ਮਜ਼ਾਕ ਕਰਦੇ ਰਹੇ ਆ। ਸੋ ਇਹ ਅਸਲੀ ਮੁੱਦਿਆਂ ਤੋਂ ਭੱਜੇ ਹੈ ਅਕਾਲੀ ਦਲ ਵਾਲੇ, ਤਾਂ ਕਰਕੇ ਕੰਮ ਇਹਨਾਂ ਦਾ ਹੋਇਆ। ਇੱਕ ਨਾ ਕਿਸੇ ਇਹਨਾਂ ਨਾਲ ਅਕਾਲੀ ਦਲ ਨਾਲ ਉਹ ਹੋਈ ਹੈ, ਮੈਂ ਦੱਸਦਾ ਤੁਹਾਨੂੰ। ਇੱਕ ਕਿਸੇ ਘਰੇ ਨਾ ਬਿੱਲੀ ਆ ਗਈ, ਬਿੱਲੀ ਭਾਂਡੇ ਭੁੰਡੇ ਜੂਠੇ ਕਰ ਦਿਆ ਕਰੇ, ਦੁੱਧ ਪੀ ਜਿਆ ਕਰੇ। ਉਹਨਾਂ ਦੇ ਬੁੜੇ ਨੂੰ ਬਹੁਤ ਗੁੱਸਾ ਆਇਆ, ਕਹਿੰਦਾ ਮੈਂ ਬਿੱਲੀ ਨੂੰ ਬੋਰੀ 'ਚ ਪਾ ਕੇ ਦੂਰ ਛੱਡ ਕੇ ਆਉਣਾ। ਉਹਨੇ ਬਿੱਲੀ ਨੂੰ ਬੋਰੀ 'ਚ ਪਾਇਆ, ਦੂਰ ਛੱਡਤੀ। ਬੁੜਾ ਬਾਅਦ 'ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਹੁਣ ਦੇਖ ਲਿਓ ਅਕਾਲੀ ਦਲ ਦਾ ਹਾਲ। ਅਗਲੇ ਦਿਨ ਫੇਰ ਗੁੱਸਾ ਆਇਆ ਉਹਨੂੰ, ਬੁੜੇ ਨੂੰ, ਕਹਿੰਦਾ ਫੇਰ ਆ ਗਈ ਯਾਰ ਇਹ। ਇਹਨੂੰ ਕਹਿੰਦਾ ਬੋਰੀ 'ਚ ਪਾ ਕੇ ਮੈਂ ਹੋਰ ਦੂਰ ਛੱਡ ਕੇ ਆਉਣਾ। ਹੋਰ ਦੂਰ ਛੱਡ ਕੇ ਆਇਆ, ਉਹੀ ਗੱਲ ਫੇਰ ਹੋਈ। ਬੁੜਾ ਬਾਅਦ 'ਚ ਆਇਆ, ਬਿੱਲੀ ਫੇਰ ਘਰੇ ਆ ਗਈ ਪਹਿਲਾਂ।
ਉਹ ਕਹਿੰਦਾ ਅੱਛਾ, ਇਹ ਹੁਣ ਮੇਰੇ ਸਬਰ ਦਾ ਇਮਤਿਹਾਨ ਲੈਂਦੀ ਹੈ। ਇਹਨੂੰ ਕਹਿੰਦਾ ਹੁਣ ਬੋਰੀ 'ਚ ਪਾ ਕੇ ਨਾ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣਾ। ਬਹੁਤ ਜ਼ਿਆਦਾ ਦੂਰ ਛੱਡਿਆ। ਛੱਡ ਕੇ ਉੱਥੋਂ 1 ਘੰਟੇ ਬਾਅਦ ਆਪਦੇ ਘਰੇ ਆਪਦੇ ਮੁੰਡੇ ਨੂੰ ਫੋਨ ਕੀਤਾ ਬੁੜੇ ਨੇ। ਕਹਿੰਦਾ ਪੁੱਤ ਬਿੱਲੀ ਪਹੁੰਚ ਗਈ ਘਰੇ? ਉਹ ਕਹਿੰਦਾ ਬਾਪੂ ਉਹ ਤਾਂ ਅੱਧਾ ਘੰਟਾ ਹੋ ਗਿਆ ਪਹੁੰਚੀ ਨੂੰ। ਕਹਿੰਦਾ ਪੁੱਤ ਫਿਰ ਬਿੱਲੀ ਨੂੰ ਭੇਜ ਦੇ, ਮੈਂ ਘਰ ਭੁੱਲਿਆ ਫਿਰਦਾ ਯਾਰ। ਆਹ ਹਾਲਤ ਹੈ ਅਕਾਲੀ ਦਲ ਦੀ। ਇਹ ਅਸਲੀ ਮੁੱਦਿਆਂ ਨੂੰ ਬੋਰੀ 'ਚ ਪਾ ਕੇ ਛੱਡ ਕੇ ਆਉਂਦੇ ਰਹੇ, ਮੁੱਦੇ ਵਾਪਸ ਇੱਥੇ ਹੀ ਆਉਂਦੇ ਰਹੇ, ਹੁਣ ਆਪਦਾ ਆਪ ਘਰ ਭੁੱਲੇ ਫਿਰਦੇ ਨੇ ਹੁਣ ਕਿ ਜਾਈਏ ਕਿੱਧਰ ਨੂੰ। ਆਹ ਹਾਲਤ ਹੈ ਇਹਨਾਂ ਦੀ। ਫਿਰ ਕਹਿੰਦੇ ਨੇ ਬੋਲਦਾ ਜੀ, ਮੈਂ ਹੁਣ ਕੀ ਕਰਾਂ, ਮੈਂ ਬੋਲਣਾ। ਸੋ ਇਹ ਇਦਾਂ ਕਬੂਤਰ ਦੀਆਂ ਅੱਖਾਂ ਮੀਚਣ ਨਾਲ ਬਿੱਲੀਆਂ ਭੱਜਦੀਆਂ ਨਹੀਂ। ਮੁੱਦਿਆਂ ਦਾ ਸਾਹਮਣਾ ਕਰਾਂਗੇ। ਸਟਰਗਲਰ ਹਾਂ, ਆਪਣੇ ਬਜ਼ੁਰਗਾਂ ਨੂੰ ਦੋ ਦੋ ਵਾਰੀ ਲੜਨਾ ਪਿਆ। ਜਦੋਂ ਇਧਰੋਂ ਮੁਗਲ ਲੁੱਟਣ ਆਉਂਦੇ ਸੀ ਦਿੱਲੀ ਨੂੰ, ਇੱਕ ਵਾਰੀ ਜਾਂਦੇ ਹੋਏ ਦਿੱਲੀ ਨੂੰ ਉਦੋਂ ਲੜਦੇ ਸੀ ਸਾਡੇ ਬਜ਼ੁਰਗ, ਇੱਕ ਵਾਰੀ ਜਦੋਂ ਲੁੱਟ ਕੇ ਵਾਪਸ ਆਉਂਦੇ ਸੀ ਉਦੋਂ ਲੜਦੇ ਸੀ। ਦੋ ਦੋ ਵਾਰੀ ਲੜਨਾ ਪੈਂਦਾ ਸਾਡੇ ਬਜ਼ੁਰਗਾਂ ਨੂੰ। ਆ ਜਾਂਦਾ ਸੀ ਆ ਜਿਹੜਾ ਜਿਹਨੂੰ ਆਪਾਂ ਸ਼ੇਰ ਸ਼ਾਹ ਸੂਰੀ ਮਾਰਗ ਕਹਿੰਦੇ ਆ ਨਾ, ਇਹੀ ਸੀ ਸਾਰਾ ਲਾਹੌਰ ਅੰਮ੍ਰਿਤਸਰ। ਤਾਂ ਸਾਡੇ ਤਾਂ ਬਲੱਡ 'ਚ ਫਾਈਟ ਹੈ ਯਾਰ। ਅੱਛਾ, ਇਹਨਾਂ ਦਾ ਨਾ ਤਾਂ ਕੋਈ ਗੱਲ ਹੈ ਇਹਨਾਂ ਕੋਲੇ, ਨਾ ਕੋਈ ਮੁੱਦਾ ਹੈ। ਭਗਵੰਤ ਮਾਨ, ਭਗਵੰਤ ਮਾਨ, ਬਸ ਹੋਰ ਕੋਈ ਮੁੱਦਾ ਨਹੀਂ। ਲੈ ਹੁਣ ਆਹ ਜਮਾ ਨਹੀਂ ਦੱਸਦੇ ਆਹ ਗੱਲ ਵੀ ਅਸੀਂ 44,666 ਨੌਕਰੀ ਦਿੱਤੀਆਂ, ਕਦੇ ਨਹੀਂ ਗੱਲ ਕਰਦੇ। ਵੀ ਅਸੀਂ ਬਿਜਲੀ ਦੇ ਬਿੱਲ 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ, ਕਦੇ ਨਹੀਂ ਗੱਲ ਕਰਦੇ। ਵੀ ਅਸੀਂ 1-1 ਕਰੋੜ ਰੁਪਈਆ ਸ਼ਹੀਦਾਂ ਦੇ ਜਾਂ ਪੁਲਿਸ ਵਾਲਿਆਂ ਦੇ ਪਰਿਵਾਰ ਦੇ ਸਨਮਾਨ ਵਾਸਤੇ ਦਿੰਦੇ ਹਾਂ ਜੇ ਕੋਈ ਸ਼ਹੀਦ ਹੋ ਜੇ, ਕਦੇ ਨਹੀਂ ਗੱਲ ਕਰਦੇ। ਵੀ ਅਸੀਂ ਘਰ ਘਰ ਰਾਸ਼ਨ ਕਾਰਡ ਜਿਹੜਾ ਉਹ ਰਾਸ਼ਨ ਪਹੁੰਚਾਉਣ ਵਾਸਤੇ ਸਕੀਮ ਸ਼ੁਰੂ ਕੀਤੀ, ਕਦੇ ਨਹੀਂ ਗੱਲ ਕਰਦੇ। ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਫੈਸਲੇ ਕਰਨ, ਕਦੇ ਨਹੀਂ ਗੱਲ ਕਰਦੇ। ਮੈਂ ਭਗਵੰਤ ਮਾਨ ਹੈ, ਭਗਵੰਤ ਮਾਨ ਹੈ, ਭਗਵੰਤ ਮਾਨ ਹੈ, ਕਿਉਂ ਆ ਗਿਆ ਇਹ ਇੱਥੇ, ਕਿਉਂ ਆ ਗਿਆ ਇਹ, ਕਿ ਬਸ ਆਹੀ ਪੰਗਾ, ਕਿਉਂ ਆ ਗਿਆ ਇਹ। ਇਹਨਾਂ ਨੂੰ ਇਹ ਸੀਗਾ ਕਿ ਇੱਥੇ ਸਾਡੇ ਧੀਆਂ ਪੁੱਤ ਹੀ ਬਹਿੰਦੇ ਹੁੰਦੇ ਨੇ। ਕੀ ਗੱਲ ਬਈ, ਇਹਨਾਂ ਨੇ ਠੇਕਾ ਲਿਆ ਉਹਨਾਂ ਕੁਰਸੀਆਂ ਦਾ? ਡੈਮੋਕ੍ਰੇਸੀ ਹੈ, ਤੁਸੀਂ ਆ ਜਾਓ, ਤੁਸੀਂ ਜਿੱਤ ਲਓ। ਤੁਹਾਡੀਆਂ ਕਰਤੂਤਾਂ ਕਰਕੇ ਤੁਹਾਨੂੰ ਵੋਟਾਂ ਨਹੀਂ ਪਾਉਂਦੇ ਲੋਕ। ਕੀ ਕੁਝ ਹੋਇਆ ਤੇ ਪੰਜਾਬ 'ਚ ਦੇਖੋ ਆ ਹੁਣ ਜਾ ਕੇ ਉੱਥੇ ਹਰ ਰੋਜ਼ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਚਲੇ ਜਾਂਦੇ ਨੇ। ਨਾ ਇਹ ਦੱਸਦੇ ਨੇ ਕੀ ਕਰਨਾ ਹੈ ਜੀ, ਕਿ ਮਾਫੀ ਮੰਗਣਾ ਹੈ। ਕਾਹਦੀ ਜੀ? ਗਲਤੀਆਂ ਦੀ। ਕਿਹੜੀਆਂ ਗਲਤੀਆਂ ਜੀ? ਪਤਾ ਨਹੀਂ ਜੀ। ਕਰਨ ਕੀ ਆਏ ਹੋ? ਮਾਫੀ ਮੰਗਣ ਆਏ ਜੀ। ਕਾਹਦੀ ਜੀ? ਗਲਤੀਆਂ ਜੀ। ਉਹ ਇੱਕ ਬੰਦੇ ਨੂੰ ਪੁਲਿਸ ਪੁੱਛ ਗਿੱਛ ਕਰ ਰਹੀ ਸੀ। ਕਹਿੰਦਾ ਹਾਂ ਬਈ ਕਸੂਰ ਕੀ ਹੈ ਤੇਰਾ? ਕਹਿੰਦਾ ਮੈਂ ਕਤਲ ਕੀਤਾ ਜੀ। ਅੱਛਾ, ਕਤਲ ਤੈਂ ਕੀਤਾ? ਕਹਿੰਦਾ ਹਾਂ ਮੈਂ ਕੀਤਾ ਜੀ। ਕਹਿੰਦਾ ਲਾਸ਼ ਕਿੱਥੇ ਹੈ? ਕਹਿੰਦਾ ਮੈਂ ਅੱਗ ਲਾ ਕੇ ਫੂਕਤੀ ਜੀ। ਕਹਿੰਦਾ ਚੱਲ ਜਿੱਥੇ ਫੂਕੀ ਉੱਥੇ ਲੈ ਕੇ ਚੱਲ। ਕਹਿੰਦਾ ਉਹ ਟਰੈਕਟਰ ਨਾਲ ਵਾਹਤਾ ਜੀ ਉਸ ਸਮਾਂ। ਕਹਿੰਦਾ ਚੱਲ ਟਰੈਕਟਰ ਨਾਲ ਵਾਹਿਆ ਹੋਇਆ ਦਿਖਾ ਉੱਥੇ ਜਗ੍ਹਾ। ਕਹਿੰਦਾ ਉਹਦਾ ਉੱਤੇ ਇੱਟਾਂ ਲਾਤੀਆਂ ਸੀ।
ਕਹਿੰਦਾ ਚੱਲ ਇੱਟਾਂ ਦਿਖਾ। ਕਹਿੰਦਾ ਉਹ ਤਾਂ ਉੱਤੇ ਇੱਕ ਛੱਤ ਪਾ ਕੇ ਘਰ ਪਾਤਾ ਸੀਗਾ ਜੀ। ਕਹਿੰਦਾ ਚੱਲ ਛੱਤ ਦਿਖਾ। ਕਹਿੰਦਾ ਜਿਹੜਾ ਪਿਛਲੇ ਭੁਚਾਲ ਆਇਆ ਸੀ ਉਹ 'ਚ ਛੱਤ ਢਹਿ ਗਈ ਸੀਗੀ ਜੀ। ਉਹ ਕਹਿੰਦਾ ਚੱਲ ਮਲਬਾ ਦਿਖਾ। ਕਹਿੰਦਾ ਉਹ ਤਾਂ ਗੁਆਂਢੀ ਨੂੰ ਵੇਚਤਾ ਸੀਗਾ ਜੀ। ਕਹਿੰਦਾ ਚੱਲ ਗੁਆਂਢੀ ਨੂੰ ਮਿਲਾ। ਕਹਿੰਦਾ ਉਹਦਾ ਤਾਂ ਕਤਲ ਹੋ ਗਿਆ ਜੀ। ਕਹਿੰਦਾ ਕਤਲ ਕਿਹਨੇ ਕੀਤਾ? ਕਹਿੰਦਾ ਮੈਂ ਕੀਤਾ ਜੀ। ਉਹ ਕਹਿੰਦਾ ਫੇਰ ਉੱਥੇ ਹੀ ਆ ਗਿਆ ਯਾਰ ਤੂੰ, ਫੇਰ ਉੱਥੇ ਹੀ ਆ ਗਿਆ। ਆਈ ਐਥੀ ਗਲਤੀਆਂ ਹੋ ਗਈਆਂ ਜੀ। ਕਿਹੜੀਆਂ ਜੀ? ਪਤਾ ਨਹੀਂ ਜੀ। ਕੀ ਕਰਨਾ ਹੈ ਜੀ? ਮਾਫੀ ਮੰਗਣ ਆਇਆ ਜੀ। ਕਾਹਦੀ ਜੀ? ਗਲਤੀਆਂ ਦੀ ਆਇਆ ਜੀ। ਗਲਤੀਆਂ ਇਹ ਨਹੀਂ ਪਤਾ ਜੀ। ਆਹ ਹਾਲਤ ਹੈ। ਰੱਬ ਦੇਖਦਾ, ਆਪੇ ਦੇਖਦਾ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ, ਪਰਮਾਤਮਾ ਦੇਖਦਾ, ਉਹਦੀ ਕਚਹਿਰੀ ਚੋਂ ਕੋਈ ਬਰੀ ਨਹੀਂ ਹੁੰਦਾ। ਇੱਥੇ ਕਚਹਿਰੀਆਂ 'ਚ ਤੁਸੀਂ ਵਕੀਲ ਮਹਿੰਗੇ ਕਰ ਲਓਗੇ, ਗਵਾਹਾਂ ਨੂੰ ਵੀ ਮੁਕਰਾ ਸਕਦੇ ਹੋ ਜੇ ਪੈਸੇ ਨੇ ਭਾਈ ਤੁਹਾਡੇ ਕੋਲੇ, ਤੁਸੀਂ ਕੇਸ ਵੀ ਉਲਝਾ ਸਕਦੇ ਹੋ, ਪਰ ਜਿਹੜੀ ਰੱਬ ਦੀ ਕਚਹਿਰੀ ਹੈ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਸੋ ਉੱਥੇ ਅਮਲਾਂ ਦੇ ਨਿਬੇੜੇ ਹੋਣਗੇ। ਚੰਗੇ ਕਰ ਜਾਓਗੇ ਤਾਂ ਤੁਹਾਡਾ ਨਿਬੇੜਾ ਹੱਕ 'ਚ ਹੋ ਜਾਊਗਾ, ਨਹੀਂ ਕਰੋਗੇ ਤਾਂ ਉੱਥੇ ਦੋਜ਼ਖ ਉੱਥੇ ਵੀ ਪਏ ਨੇ ਫਿਰ। ਸੋ ਇਸ ਕਰਕੇ ਚੰਗੇ ਕੰਮ ਕਰਨੀ ਹੈ, ਜਾ ਕੇ ਇਮਾਨਦਾਰੀ ਨਾਲ ਮਿਹਨਤ ਕਰਨੀ ਹੈ। ਤੇ ਮੈਂ ਤਾਂ ਆਪਣੇ ਮੈਨੂੰ ਪੱਤਰਕਾਰ ਕਹਿਣ ਲੱਗ ਗਏ, ਕਹਿੰਦੇ ਵੀ ਇੱਕ ਟੀਵੀ ਤੇ ਇੰਟਰਵਿਊ ਚੱਲਦੀ ਸੀ ਵੀ ਮੈਨੂੰ ਕਹਿੰਦੇ ਵੀ ਰੈਪਿਡ ਫਾਇਰ ਰਾਊਂਡ ਹੈ ਸਾਡਾ, ਵੀ ਅਸੀਂ ਨਾਮ ਲਵਾਂਗੇ ਕਿਸੇ ਲੀਡਰ ਦਾ, ਉਸੇ ਵੇਲੇ ਤੁਸੀਂ ਉਹਦੇ ਬਾਰੇ ਕੁਝ ਬੋਲਣਾ, ਚਾਹੇ ਕੋਈ ਸ਼ੇਅਰ ਬੋਲ ਦਿਓ ਜਾਂ ਜੋ ਜੋ ਤੁਹਾਡੇ ਦਿਮਾਗ 'ਚ ਆਉਂਦਾ। ਮੈਂ ਕਿਹਾ ਚਲੋ ਬੋਲ ਲਓ, ਲੈ ਲਓ ਨਾ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਨਾ ਪੰਜਾਬੀ ਲਿਖਣੀ ਆਉਂਦੀ ਹੈ, ਨਾ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪੰਜਾਬ ਦਾ ਵਾਰਸ ਬਣਨਾ ਚਾਹੁੰਦੇ ਨੇ, ਜੋ ਕਿ ਹੋ ਨਹੀਂ ਸਕਦਾ। ਕਹਿੰਦੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਮਹਿਲਾਂ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਜਦੋਂ ਭਾਜਪਾ ਦਾ ਰਾਜ ਹੈ ਹੁਣ ਭਾਜਪਾ ਨਾਲ ਨੇ ਜੀ, ਲੋਕਾਂ ਨਾਲ ਤਾਂ ਕਦੇ ਹੋਏ ਨਹੀਂ ਜੀ। ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਜੋੜ ਕੇ, ਕਿਤੋਂ ਵੀ ਲਾ ਕੇ ਪੈਂਚਰ, ਕਿਤੇ ਵੀ ਪੱਚ ਲਾ ਕੇ ਕਿਤੇ ਵੀ ਗੱਲ ਕਹਿ ਸਕਦਾ, ਤੇ ਨਾਲੇ ਕਹਿੰਦਾ ਮੈਂ ਗਰੰਟੀ ਦਿੰਦਾ। ਉਹ ਕਹਿੰਦੇ ਵੀ ਮਤਲਬ ਥੋੜ੍ਹਾ ਉਦਾਹਰਨ ਦਿਓ। ਮੈਂ ਕਿਹਾ ਜੀ ਉਹ ਚੰਦਰਯਾਨ ਦੀ ਲਾਂਚਿੰਗ ਤੇ ਚਲਾ ਗਿਆ ਇਸਰੋ, ਉਹ ਇਸਰੋ ਨੇ ਕੀਤਾ ਨਾ, ਇਸਰੋ ਨੇ ਚੰਦਰਯਾਨ ਦਾ ਲਾਂਚ ਕਰਨਾ ਸੀ, ਪ੍ਰਧਾਨ ਮੰਤਰੀ ਚਲਾ ਗਿਆ ਉੱਥੇ। ਮੈਂ ਵੀ ਦੇਖਣ ਲੱਗ ਗਿਆ, ਲਾਈਵ ਚੱਲ ਰਿਹਾ ਸੀ। ਪ੍ਰਧਾਨ ਮੰਤਰੀ ਮੋਦੀ ਜੀ ਕਹਿ ਰਹੇ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ। ਮੈਂ ਕਿਹਾ 8ਵੀਂ ਦਾ ਸਰਟੀਫਿਕੇਟ ਤੇ ਆਉਂਦਾ ਨਹੀਂ, ਇਸਰੋ ਚ ਕਿੱਧਰ ਫਿਰਦਾ ਇਹ? ਇਸਰੋ ਤਾਂ ਪੜ੍ਹੇ ਲਿਖੇ ਬੰਦਿਆਂ ਦਾ ਕੰਮ ਹੈ ਯਾਰ, ਸਾਇੰਟਿਸਟਾਂ ਦਾ, ਤੇ ਇਹ ਕਿੱਧਰ ਫਿਰਦਾ ਇਸਰੋ ਚ, ਇਹ ਕਿਵੇਂ ਨਾਤਾ ਜੋੜੂਗਾ? ਹੁਣ ਜੋੜਿਆ ਬਹੁਤ ਕਮਾਲ ਦਾ। ਫਿਰ ਉਹਨੇ ਕਹਿੰਦਾ मैं जब पढ़ता था स्कूल में, तीसरी चौथी क्लास में पढ़ता था, पढ़ाई में मेरा हाथ तंग था, इसलिए हर एक टीचर मुझे बोलता था आते ही, तू इसरो में बैठ, अब इसरो में बैठ, अब इसरो में, अब इसरो में, इसरो से मेरा पुराना नाता है। ਮੈਂ ਕਿਹਾ ਯਾਰ ਕਮਾਲ ਹੈ ਯਾਰ, ਕਿੱਧਰ ਨੂੰ ਜਾਊਗਾ ਮੁਲਕ ਓਏ। ਮੈਂ ਕਿਹਾ ਇਹੋ ਜਿਹਾ ਆ ਗਏ ਮੂਹਰੇ।
ਕਹਿੰਦੇ ਜੀ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ ਭਗਤ ਸਿੰਘ ਦਾ ਸ਼ੇਰ ਸੁਣਾਉਂਗਾ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਤੇ ਸਭ ਤੋਂ ਔਖਾ ਸਵਾਲ ਉਹਨਾਂ ਨੇ ਪੁੱਛਿਆ, ਕਹਿੰਦੇ ਭਗਵੰਤ ਮਾਨ ਆਪਦੇ ਬਾਰੇ ਦੱਸ। ਹੁਣ ਮੈਂ ਆਪਦੇ ਬਾਰੇ ਕੀ ਬੋਲਾਂ, ਪਰ ਮੈਂ ਕਿਹਾ ਚਲੋ ਬੋਲ ਦਿੰਦਾ। ਮੈਂ ਆਪਦੇ ਬਾਰੇ ਤਾਂ ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਝ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। लोगों को अक्सर कहते सुना है जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। तो ਪੜ੍ਹਦੇ ਰਹੋ, ਨੌਕਰੀਆਂ ਤਰੱਕੀਆਂ ਕਰਦੇ ਰਹੋ। ਤੁਹਾਡੇ ਪਰਿਵਾਰਾਂ ਨੂੰ, ਬਾਹਰ ਵੀ ਬੈਠੇ ਨੇ ਜਾਂ ਇਸ ਵਕਤ ਟੀਵੀ ਤੇ ਸੁਣ ਰਹੇ ਹੋਣਗੇ, ਸਾਰੇ ਰਿਸ਼ਤੇਦਾਰਾਂ ਨੂੰ ਜਿਨ੍ਹਾਂ ਨੇ ਤੁਹਾਡੀ ਇਸ ਮਿਹਨਤ ਦੇ ਵਿੱਚ, ਇਸ ਪੜ੍ਹਾਈ ਦੇ ਵਿੱਚ ਹਿੱਸਾ ਪਾਇਆ, ਯੋਗਦਾਨ ਪਾਇਆ, ਕਿਸੇ ਕਿਸਮ ਦਾ ਵੀ ਪਾਇਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਤੇ ਮੁਬਾਰਕਾਂ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।